ਦਾ ਅਧਿਆਪਕ ਆ ਕੋਈ ਜਾਂ ਬਿਜਲੀ ਬੋਰਡ ਦੇ ਮੁਲਾਜ਼ਮ ਆ ਜਾਂ ਦਫ਼ਤਰੀ ਕਰਮਚਾਰੀ ਆ, ਲਗਭਗ ਜਾਂ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਦੇ ਕੱਚੇ ਮੁਲਾਜ਼ਮ ਆ, ਸਾਰੇ ਅੱਜ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੋਂ ਦੁਖੀ ਆ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਾਂ ਕੋਨੇ-ਕੋਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਤਲੇ ਫੂਕੇ ਜਾ ਰਹੇ ਆ। ਜਿਸ ਮੁੱਖ ਮੰਤਰੀ ਨੂੰ ਇਹੀ
ਪੰਜਾਬ ਸਰਕਾਰ D A ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਲਗਾ ਸਕਦੀ ਹੈ, ਉਸ ਬਾਰੇ ਜਾਣਕਾਰੀ ਦਿਓ।
ਮੈਡਮ, ਪੰਜਾਬ ਸਰਕਾਰ ਮੁਲਾਜ਼ਮ D A ਜੋ ਬਿਆਲੀ ਪਰਸੈਂਟ ਆ, ਪਰ ਕੇਂਦਰ ਸਰਕਾਰ ਮੁਲਾਜ਼ਮ D A ਅਠਵੰਜਾ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ।
ਹਾਂਜੀ। ਹਾਂਜੀ। ਹਾਂਜੀ।
ਪਰ ਪੰਜਾਬ ਸਰਕਾਰ ਹਮੇਸ਼ਾ ਲਾਰੇ ਲਾ ਰਹੀ ਆ ਵੀ ਅਸੀਂ ਵਾਧਾ ਕਰਾਂਗੇ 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 ਕਦੋਂ ਕਦੋਂ, ਕਿਉਂਕਿ ਇੱਕ ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ। ਅੱਗੇ ਜੋ ਪੰਜਾਬ ਦੇ ਮੁਲਾਜ਼ਮ ਡੀ ਅੱਗੇ ਚੱਲਦੀ, ਪੰਜਾਬ ਹਮੇਸ਼ਾ ਮੁਲਾਜ਼ਮ ਹਰਿਆਣਾ ਹਿਮਾਚਲ ਦੇਖਦਾ ਹੁੰਦਾ ਪੰਜਾਬ ਵੱਲ ਨੂੰ, ਪਰ ਅੱਜ ਸਾਡਾ ਪੰਜਾਬ ਪਛੜ ਗਿਆ ਹੈ।
ਹਾਂਜੀ।
ਅਸੀਂ ਮੰਗ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਡੀ ਏ ਦੇ ਵਿੱਚ ਹਰ ਹਾਲਤ ਦੇ ਵਿੱਚ ਸੋਲਾਂ ਨੂੰ ਵਾਧਾ ਕੀਤਾ ਜਾਵੇ। ਹਾਂਜੀ ਮੈਡਮ।
ਜੋ ਕਿ ਮੁਲਾਜ਼ਮਾਂ ਦੇ ਪੇ ਕਮਿਸ਼ਨ ਦਾ ਏਰੀਅਰ ਕਹਿ ਰਹੀ ਹੈ ਵੀ ਕਦੋਂ ਮਿਲ ਸਕਦਾ ਤੇ ਕਿੰਨਾ ਟਾਈਮ ਲੱਗ ਸਕਦਾ, ਉਸ ਬਾਰੇ ਵੀ ਜਾਣਕਾਰੀ ਦਿਓ ਜੀ ਮੈਨੂੰ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਏਰੀਆ ਦਾ ਉਹ ਸਾਢੇ ਪੰਜ ਸਾਲ ਦਾ ਲਗਭਗ ਅਠਾਰਾਂ ਹਜ਼ਾਰ ਕਰੋੜ ਉੱਪਰ ਬਣਦਾ, ਤੇ ਹੋ ਸਕਦਾ ਪੰਜਾਬ ਸਰਕਾਰ ਨੂੰ ਮੰਗ ਪੱਤਰ ਦਿੱਤੇ ਗਿਆ ਮ- ਮੁਲਾਜ਼ਮ ਵੱਲੋਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਜਾਂ ਅਮਨ ਅਰੋੜਾ ਨੂੰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਪੱਤਰ ਦਿੱਤੇ ਗਏ।
ਹਾਂਜੀ। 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 ਹਾਂਜੀ।
ਆਉਣ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਜੋ ਪੇ ਕਮਿਸ਼ਨ ਦੇ ਏਰੀਏ ਸੰਬੰਧੀ ਫੈਸਲਾ ਕਰ ਸਕਦੀ ਸੀ। ਇਹ ਵੀ ਮੰਗ ਕਰਦੇ ਹਾਂ ਵੀ ਦੋ ਜਾਂ ਚਾਰ ਮਹੀਨੇ ਵਿੱਚ ਜੋ ਕਿਸ਼ਤਾਂ ਦਾ ਏਰੀਆ ਦਾ ਉਹ ਇੱਕ ਜਾਂ ਦੋ ਕਿਸ਼ਤਾਂ ਦਿੱਤਾ ਜਾਵੇ ਸਾਰਾ ਏਰੀਆ। ਮੁਲਾਜ਼ਮਾਂ ਨੂੰ ਬੜੀ ਵੱਡੀਆਂ ਆਸਾਂ ਹੁੰਦੀਆਂ ਨੇ ਪੇ ਕਮਿਸ਼ਨ ਏਰੀਆ ਤੋਂ, ਪਰ ਪੰਜਾਬ ਸਰਕਾਰ ਇਹ ਲਾਗੂ ਨਹੀਂ ਕਰ ਰਹੀ, ਜਿਸ ਨੂੰ ਕਰਕੇ ਸੰਗਰੂਰ ਵਿੱਚ, ਮੋਹਾਲੀ ਵਿੱਚ, ਚੰਡੀਗੜ੍ਹ ਧਰਨੇ ਦਿੱਤੇ ਗਏ। ਹਾਂਜੀ ਮੈਡਮ।
ਹਾਂਜੀ ਹਾਂਜੀ ਆਪਾਂ ਤੀਜੀ ਮੰਗ ਜੋ ਕਿ ਉਹਨਾਂ ਨੇ ਰੱਖੀ ਹੋਈ ਹੈ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਜੋ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮ ਵੱਡੀ ਮੰਗ ਆ ਜੀ ਜੋ ਦੋ ਹਜ਼ਾਰ ਚਾਰ।
ਦਾ ਅਧਿਆਪਕ ਆ ਕੋਈ ਜਾਂ ਬਿਜਲੀ ਬੋਰਡ ਦੇ ਮੁਲਾਜ਼ਮ ਆ ਜਾਂ ਦਫ਼ਤਰੀ ਕਰਮਚਾਰੀ ਆ, ਲਗਭਗ ਜਾਂ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਦੇ ਕੱਚੇ ਮੁਲਾਜ਼ਮ ਆ, ਸਾਰੇ ਅੱਜ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੋਂ ਦੁਖੀ ਆ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਾਂ ਕੋਨੇ-ਕੋਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਤਲੇ ਫੂਕੇ ਜਾ ਰਹੇ ਆ। ਜਿਸ ਮੁੱਖ ਮੰਤਰੀ ਨੂੰ ਇਹੀ